Bhraava Di Hatti ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਵੀਡੀਓ ਐਂਡ ਤੱਕ ਦੇਖੋ ਜੀ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਕੁੱਲੂ ਪੱਟੀ ਦਾ ਮਾਲ ਦੁਬਾਰੇ ਪਹੁੰਚ ਚੁੱਕਿਆ ਜੀ। ਪਹਿਲਾਂ ਕੁੱਲੂ ਪੱਟੀ ਖਤਮ ਹੋ ਗਿਆ ਸੀ, ਇਹਦੇ ਵਿੱਚ ਰੰਗ ਡਿਜ਼ਾਈਨ ਨਵੇਂ ਦੁਬਾਰੇ ਫੁੱਲ ਕੁਆਂਟੀਟੀ 'ਚ ਮਾਲ ਪਹੁੰਚ ਚੁੱਕਿਆ ਜੀ। ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ ਜੀ, ਇੱਕ ਰੰਗ ਦੇ ਚਾਹੇ ਚਾਰ ਚਾਰ ਸੂਟ ਲੈ ਲਓ ਜੀ। ਖੁੱਲ੍ਹਾ ਮਾਲ, ਖੁੱਲ੍ਹਾ ਚੈਲੰਜ ਰੇਟ ਹੈ ਜੀ। ਜਿਹੜਾ ਸੂਟ ਆਮ ਇਹ ਗਿਆਰਾਂ ਬਾਰਾਂ ਸੌ ਦਾ ਸੂਟ ਵਿਕਦਾ ਕੁੱਲੂ ਪੱਟੀ ਵਾਲਾ। ਆਹ ਦੇਖੋ ਜੀ, ਰੰਗ ਤੇ ਡਿਜ਼ਾਈਨ ਦੇ ਵਿੱਚ ਫੁੱਲ ਆ ਗਿਆ ਜੀ ਹੁਣ ਜਮਾਂ ਦੁਬਾਰੇ। ਪਹਿਲਾਂ ਦੋ ਤਿੰਨ ਵਾਰੀ ਮਾਲ ਆ ਕੇ ਖਤਮ ਹੋ ਗਿਆ ਸੀਗਾ, ਕਈ ਗਾਹਕਾਂ ਦੇ ਫੋਨ ਆਏ ਸੀਗੇ, ਛੇਤੀ ਆਓ ਤੇ ਸਾਵੇਂ ਡਿਜ਼ਾਈਨ ਲੈ ਕੇ ਜਾਣ ਵਾਸਤੇ। ਕੁੱਲੂ ਪੱਟੀ ਸਰਦੀ ਵਾਲੀ ਕੁਆਲਿਟੀ ਦੇ ਵਿੱਚ ਪੂਰੇ ਵਧੀਆ ਵਧੀਆ ਰੰਗਾਂ ਤੇ ਡਿਜ਼ਾਈਨਾਂ ਦੇ ਵਿੱਚ ਫੁੱਲ ਕੁਆਂਟੀਟੀ 'ਚ ਮਾਲ ਆ ਗਿਆ ਜੀ। ਇਹ ਸਿਰਫ ਸਾਢੇ ਸੱਤ ਸੌ ਦਾ ਸੂਟ ਕਰਤਾ ਜੀ। ਇਹ ਸਾਢੇ ਸੱਤ ਸੌ ਦੇ ਵਿੱਚ ਕੁੱਲੂ ਪੱਟੀ ਵਾਲਾ ਸ਼ਾਲ ਦੇ ਨਾਲ ਆ ਜੀ ਸੂਟ ਇਹ, ਨਾਲ ਸ਼ਾਲ ਤੇ ਸੂਟ ਪੂਰੇ ਵਧੀਆ ਫੈਂਸੀ ਫੈਂਸੀ ਡਿਜ਼ਾਈਨਾਂ ਦੇ ਵਿੱਚ, ਫੈਂਸੀ ਕਲਰਾਂ ਦੇ ਵਿੱਚ, ਫੁੱਲ ਕਲਰਾਂ 'ਚ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ। ਸਾਢੇ ਸੱਤ ਸੌ ਦਾ ਕਰਤਾ ਜੀ ਸੇਲ ਮੇਲੇ ਦੇ ਉੱਤੇ, ਸਾਢੇ ਸੱਤ ਸੌ ਰੁਪਏ ਦਾ ਸੂਟ। ਰੰਗ ਫੁੱਲ ਰੰਗ ਆ ਗਏ ਜੀ ਦੁਬਾਰੇ ਇਹਦੇ ਵਿੱਚ ਸਾਰੇ। ਪਹਿਲਾਂ ਸਾਰੇ ਰੰਗ ਖਤਮ ਹੋ ਗਏ ਸੀਗੇ, ਕਈ ਦਿਨਾਂ ਦਾ ਗਾਹਕ ਮੰਗਦਾ ਸੀਗਾ, ਰੰਗ ਪਿੱਛੋਂ ਆਉਣ ਤੋਂ ਥੋੜ੍ਹਾ ਇੱਕ ਦੋ ਦਿਨ ਲੇਟ ਹੋ ਗਿਆ ਜੀ ਮਾਲ, ਸਾਰਾ ਮਾਲ ਫੁੱਲ ਪਹੁੰਚ ਗਿਆ ਜੀ ਸਾਰਾ ਇਹ। ਮੈਂ ਦੇਖੋ ਜੀ, ਜਿੰਨੇ ਮਰਜ਼ੀ ਰੰਗ ਲੈ ਸਕਦੇ ਹੋ ਹੁਣ ਇੱਕ ਰੰਗ ਦੇ ਚਾਹੇ ਪੰਜ ਪੰਜ ਚਾਰ ਚਾਰ ਸੂਟ ਲੈ ਲਓ। ਮਾਲ ਫੁੱਲ ਕੁਆਂਟੀਟੀ ਦੇ ਵਿੱਚ ਪਹੁੰਚ ਚੁੱਕਿਆ ਹੈਗਾ। ਰੇਟ ਰਹੂਗਾ ਜੀ ਸਿਰਫ ਸਾਢੇ ਸੱਤ ਸੌ ਰੁਪਈਆ ਸੇਲ ਦਾ ਰੇਟ ਆਪਣਾ। Bhraava Di Hatti ਦੇ ਉੱਤੇ ਤੁਹਾਨੂੰ ਪਤਾ ਵੀ ਹਰ ਕਿਸਮ ਦੇ ਸੂਟਾਂ ਦੀ ਭਾਰੀ ਸੇਲ ਚੱਲੀ ਜਾਂਦੀ ਹੈ ਜੀ। ਰੰਗ ਦੇਖੋ, ਇੱਕ ਤੋਂ ਇੱਕ ਸ਼ਾਨਦਾਰ ਰੰਗ ਆ ਗਏ ਜੀ ਇਹਦੇ ਵਿੱਚ, ਇੱਕ ਤੋਂ ਇੱਕ ਸ਼ਾਨਦਾਰ ਕਲਰਾਂ 'ਚ ਮਾਲ ਪਹੁੰਚ ਚੁੱਕਿਆ ਹੈਗਾ ਫੁੱਲ ਰੰਗਾਂ ਦੇ ਵਿੱਚ। ਸੇਲ ਮੇਲੇ ਦੇ ਉੱਤੇ ਜੀ ਰੰਗ ਦੇਖੀ ਚੱਲੋ ਜੀ, ਕਿੰਨੇ ਸ਼ਾਨਦਾਰ ਰੰਗ ਆਏ ਨੇ ਇਹਦੇ ਵਿੱਚ। ਤੁਹਾਨੂੰ ਦਿਖਾ ਰਹੇ ਹਾਂ ਜੀ, ਕਲਰ ਤਾਂ ਬਹੁਤ ਹੀ ਆ ਗਿਆ ਜੀ, ਸਟਾਕ ਇਹਦੇ ਵਿੱਚ ਫੁੱਲ ਆ ਗਿਆ ਜੀ। ਕਿਸੇ ਦੇ ਦੁਕਾਨਦਾਰੀ ਵਾਸਤੇ ਇਕੱਠੇ ਸੂਟ ਜਿੰਨੇ ਮਰਜ਼ੀ ਲਿਜਾਣੇ ਆ ਲਿਜਾ ਸਕਦਾ ਹੈਗਾ। ਨਾਲ ਸ਼ਾਲ ਤੇ ਕੁੱਲੂ ਪੱਟੀ ਵਾਲਾ ਬਿਲਕੁਲ ਸਰਦੀ ਵਾਲੀ ਕੁਆਲਿਟੀ ਦੇ ਉੱਤੇ ਪੂਰੇ ਵਧੀਆ ਸੂਟ ਹੈ ਜੀ ਸਾਰੇ ਇਹ। ਸਾਢੇ ਸੱਤ ਸੌ ਦਾ ਸਮੇਤ ਸ਼ਾਲ ਦੇ ਨਾਲ ਸਾਢੇ ਸੱਤ ਸੌ ਰੁਪਏ ਦਾ ਸੂਟ ਕਰਤਾ ਜੀ ਇਹ। ਸਾਢੇ ਸੱਤ ਸੌ ਦੇ ਵਿੱਚ ਰੰਗ ਤੇ ਡਿਜ਼ਾਈਨ ਫੁੱਲ ਸਟਾਕ ਮਾਲ ਪਹੁੰਚ ਚੁੱਕਿਆ ਇਹਦੇ ਵਿੱਚ ਜੀ।
ਆ ਦੇਖੋ ਜੀ, ਇੱਕ ਰੰਗ ਦੇ ਚਾਹੇ ਚਾਰ ਚਾਰ ਸੂਟ ਲੈ ਲਓ, ਚਾਹੇ ਪੰਜ ਪੰਜ ਸੂਟ ਲੈ ਲਓ, ਫੁੱਲ ਕੁਆਂਟੀਟੀ ਚ ਮਾਲ। Bhraava Di Hatti ਦੇ ਉੱਤੇ ਸੇਲ ਮੇਲਾ ਚੱਲੀ ਜਾਂਦਾ ਜੀ। ਹਰ ਕਿਸਮ ਦੇ ਸੂਟਾਂ ਦਾ ਭਾਰੀ ਸੇਲ ਮੇਲਾ ਚੱਲੀ ਜਾਂਦਾ ਹੈਗਾ। ਹਲੇ ਕਾਲਾ ਰੰਗ ਵੀ ਆ ਗਿਆ ਜੀ ਦੁਬਾਰੇ ਜੀ। ਕਾਲਾ ਰੰਗ ਵੀ ਕਈ ਗਾਹਕ ਮੁੜ ਕੇ ਗਏ ਸੀਗੇ, ਕਾਲਾ ਰੰਗ ਮੰਗਦੇ ਸੀਗੇ, ਦੁਬਾਰੇ ਕਾਲਾ ਰੰਗ ਪਹੁੰਚ ਚੁੱਕਿਆ ਜੀ ਹੁਣ। ਕਾਲੇ ਰੰਗ ਦਾ ਕਈ ਗਾਹਕਾਂ ਦੀ ਡਿਮਾਂਡ ਸੀ ਸਾਡੇ ਕੋਲੇ। ਕਲਰ ਤਕਰੀਬਨ ਸਾਰੇ ਹੀ ਖਤਮ ਹੋ ਗਏ ਸੀਗੇ, ਸਾਰੇ ਨਵੇਂ ਦੁਬਾਰੇ ਆ ਗਏ ਜੀ। ਆਹ ਦੇਖੋ ਜੀ, ਕਲਰ ਇੱਕ ਤੋਂ ਇੱਕ ਵਧੀਆ ਆਏ ਹੋਏ ਨੇ ਸਾਰੇ। ਸਾਢੇ ਸੱਤ ਸੌ ਰੁਪਏ ਦਾ ਸੂਟ ਸਮੇਤ ਸ਼ਾਲ ਦੇ ਨਾਲ Bhraava Di Hatti ਦੇ ਉੱਤੇ ਸੇਲ ਮੇਲਾ ਚੱਲੀ ਜਾਂਦਾ ਜੀ। ਸਾਢੇ ਸੱਤ ਸੌ ਦੇ ਵਿੱਚ ਕਲਰ ਫੁੱਲ ਪਹੁੰਚ ਚੁੱਕੇ ਨੇ। Bhraava Di Hatti, western road, Maur Mandi.